ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਲਓ ਜੀ, ਹੁਣ ਫਿਰ ਤੁਹਾਡੇ ਲਈ ਕੱਟ ਪੀਸ ਲੈ ਕੇ ਆਏ ਆ। ਭੈਣਾਂ ਦਾ ਇੰਨਾ ਕੁ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਹੈ ਜੀ, ਸਾਰਿਆਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਹੈ ਜੀ, thank you so ਮੱਚ। ਤੇ ਹੁਣ ਫਿਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਰੰਗ ਰਸ਼ੀਆ ਦੇ ਕੱਟ ਪੀਸ, ਜੋ ਕਿ ਇੱਕ ਸੌ ਪੱਚੀ ਰੁਪਏ ਪਰ ਮੀਟਰ, ਛੇ ਸੌ ਪੱਚੀ ਦਾ ਸੂਟ ਹੈ, ਜਿਹੜਾ ਆਪਾਂ ਨੂੰ ਮਾਰਕੀਟ ਦੇ ਵਿੱਚ ਤੇਰਾਂ ਚੌਦਾਂ ਸੌ ਰੁਪਏ ਦੇ ਵਿੱਚ ਮਿਲਦਾ ਹੈ। ਆਪਾਂ ਇਹ ਨਵੇਂ ਵਿਊਅਰਸ ਨੂੰ ਜਾਣਕਾਰੀ ਦੇ ਰਹੇ ਹਾਂ, ਬਾਕੀ ਮੇਰੇ ਪੁਰਾਣੇ ਕਸਟਮਰ ਜਿਹੜੇ ਮੇਰੇ ਨਾਲ ਜੁੜੇ ਹੋਏ ਨੇਗੇ, ਉਹਨਾਂ ਨੂੰ ਸਾਰੀ ਡਿਟੇਲਿੰਗ ਆਪਾਂ ਦਿੱਤੀ ਹੋਈ ਹੈ। ਬਾਕੀ ਜੇ ਕੋਈ ਫਰਦਰ ਡਿਟੇਲਿੰਗ ਜਾਣਨੀ ਹੈ ਤਾਂ ਉਹ ਆਪਾਂ ਨੂੰ ਤੁਸੀਂ ਡੀਐਮ ਕਰ ਸਕਦੇ ਹੋ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ। ਚਲੋ ਜੀ, ਹੁਣ ਸਟਾਰਟ ਕਰਦੇ ਹਾਂ ਆਪਾਂ ਸੂਟ। ਜਿਹੜੀਆਂ ਭੈਣਾਂ ਰਹਿ ਗਈਆਂ ਜੀ, ਉਹਨਾਂ ਦੇ ਲਈ ਇਹ ਇੱਕ ਤਿੰਨ ਨੱਬੇ ਦਾ ਪੀਸ ਹੈ ਜੀ, ਇੱਕ ਬਾਰਾਂ ਇੰਚ ਦਾ ਹੈਗਾ। ਇਹ ਚਾਰ ਮੀਟਰ ਦਾ ਸੂਟ ਬਣ ਗਿਆ ਜੀ, ਮਾ ਬਲਕਿ ਉੱਤੇ ਹੋ ਗਿਆ ਜੀ, ਇਹ ਅੱਠ ਇੰਚ ਉੱਤੇ ਹੋ ਗਿਆ ਚਾਰ ਮੀਟਰ ਤੋਂ। ਲਓ ਜੀ, ਦੇਖੀ ਚੱਲੋ ਫਟਾਫਟ।
ये ये टुकड़े जो ये दोनों इकट्ठे कर दो।
ਫਟਾ ਫਟਾਫਟ ਫਟਾਫਟ ਦੇਖੀ ਚੱਲੋ। ਤੇ ਦੇਖੋ ਜੀ, ਇਹ ਇੱਕ ਸੱਤਰ ਦਾ ਪੀਸ ਹੈ। ਬਹੁਤ ਸੋਹਣੇ ਸੋਹਣੇ ਯੂਨੀਕ ਜਿਹੇ ਕਲਰ ਆਏ ਨੇ। ਮਦਰ ਡੇ ਦੇ ਉੱਤੇ ਮਦਰਸ ਦੇ ਲਈ ਆਪਾਂ ਲੈ ਸਕਦੇ ਹਾਂਗੇ, ਗਿਫਟ ਦੇ ਸਕਦੇ ਹਾਂ ਉਹਨਾਂ ਨੂੰ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ ਇਹਦੇ ਵਿੱਚ। ਇੱਕ ਸੱਤਰ ਦਾ, ਤਿੰਨ ਸੱਤਰ ਦਾ ਪੀਸ ਹੈ ਜੀ। ਤੇ ਉਸ ਤੋਂ ਬਾਅਦ ਇੱਕ ਇਹ ਕਲਰ ਹੋਰ ਆ ਗਿਆ ਜੀ, ਇਹਦੇ ਵਿੱਚ ਤਿੰਨ ਮੀਟਰ ਦਾ ਪੀਸ ਹੈ। ਤੇ ਫਟਾਫਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਵੀਡੀਓ ਲੰਬੀ ਨਾ ਚਲੀ ਜਾਵੇ ਇਸ ਕਰਕੇ। ਦੇਖੋ ਜੀ, ਇਸ ਪ੍ਰਿੰਟ ਦੇ ਵਿੱਚ ਹੀ ਹੁਣ ਇਹ ਕਲਰ ਆ ਗਿਆ ਜੀ। ਢਾਈ ਮੀਟਰ ਦੀ ਸ਼ਰਟ ਪੀਸ ਹੈਗਾ ਇਹ, ਦੋ ਸੱਠ ਦਾ ਸ਼ਰਟ ਪੀਸ ਹੈਗਾ ਜੀ। ਕਿੰਨਾ ਸੋਹਣਾ ਪ੍ਰਿੰਟ ਹੈ, ਸਾਰੇ ਪ੍ਰਿੰਟ ਇੱਕ ਤੋਂ ਇੱਕ ਆਏ ਨੇ ਜੀ। ਇਹ ਇੱਕ ਨਵਾਂ ਕਲਰ ਆ ਗਿਆ ਜੀ ਇਹਦੇ ਵਿੱਚ। ਇਹ ਚਾਰ ਵੀਹ ਦਾ ਪੀਸ ਹੈ। ਇਹ ਡੀ ਲਿਖਿਆ ਹੋਇਆ ਡਿਫੈਕਟ ਹੈ, ਇਹਦੀ ਇੱਕ ਕੰਨੀ ਦੇ ਉੱਤੋਂ ਹਲਕਾ ਜਿਹਾ ਡਿਫੈਕਟ ਹੈਗਾ। ਉਹ ਜੇ ਤੁਸੀਂ ਜਿਹੜਾ ਭੈਣ ਲਊਗੀ, ਉਹਨੂੰ ਆਪਾਂ ਵੀਡੀਓ ਕਾਲ ਦੇ ਉੱਤੇ ਦਿਖਾ ਸਕਦੇ ਹਾਂਗੇ। ਤੇ ਉਸ ਤੋਂ ਬਾਅਦ ਆ ਗਿਆ ਜੀ, ਦੋ ਮੀਟਰ ਦਾ ਪੀਸ ਹੈ ਜੀ ਤੇ ਦੋ ਦਸ ਦਾ ਪੀਸ ਹੈ ਜੀ ਇਹ। ਬੜੇ ਪਿਆਰੇ ਪਿਆਰੇ ਜਿਹੇ ਕਲਰ ਹੈਗੇ ਨੇ ਜੀ, ਸਾਰੇ ਕਲਰ ਤੇ ਸਾਰੇ ਪ੍ਰਿੰਟ ਬਹੁਤ ਅੱਛੇ ਨੇ, ਫੈਬਰਿਕ ਬਹੁਤ ਅੱਛਾ ਹੈਗਾ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਹੈ ਹੀ ਨਹੀਂਗੀ ਫੈਬਰਿਕ ਦੀ। ਇਹ ਤਿੰਨ ਸੱਤਰ ਦਾ ਪੀਸ ਹੈ ਜੀ। ਤੇ ਉਸ ਤੋਂ ਬਾਅਦ ਇਹ ਦੋ ਪੀਸ ਨੇ, ਇੱਕ ਅੱਸੀ ਸੈਂਟੀਮੀਟਰ ਦਾ ਹੈਗਾ, ਇਹ ਵੀ ਚਾਰ ਮੀਟਰ ਦਾ ਹੀ ਸੂਟ ਬਣ ਗਿਆ। ਤੇ ਬਾਕੀ ਲਓ ਜੀ, ਤੁਹਾਨੂੰ ਦਿਖਾਈ ਜਾਂਦੇ ਹੈਗੇ। ਵਾਈਟ ਸਵੇਰੇ ਭੈਣਾਂ ਰਹਿ ਗਈਆਂ ਸੀ, ਦੁਬਾਰਾ ਤੋਂ ਰਿਪੀਟ ਹੋ ਗਏ ਭੈਣੋ। ਮੈਂ ਤੁਹਾਨੂੰ ਕਿਹਾ ਸੀਗਾ ਵੀ ਲੈ ਕੇ ਆਵਾਂਗੇ ਤੁਹਾਡੇ ਲਈ ਦੁਬਾਰਾ ਤੋਂ ਰਿਪੀਟ। ਦੋ ਦਸ ਦੀ ਸ਼ਰਟ ਪੀਸ, ਜਿਨ੍ਹਾਂ ਦੀ ਲੈਂਥ ਘੱਟ ਹੁੰਦੀ ਹੈ ਜਾਂ ਡਿਜ਼ਾਈਨਿੰਗ ਵਗੈਰਾ ਕਰ ਸਕਦੇ ਹੋ। ਸਾਢੇ ਚਾਰ ਮੀਟਰ ਦਾ ਹੈਗਾ ਜੀ, ਉਹਨਾਂ ਦੇ ਲਈ ਵਾਈਟ, ਆਫ ਵਾਈਟ ਸਾਰੇ ਤਰ੍ਹਾਂ ਦੇ ਆ ਚੁੱਕੇ ਨੇ। ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈ। ਇਹਦੇ ਵਿੱਚ ਇੱਕ ਤਿੰਨ ਅੱਸੀ ਦਾ ਪੀਸ ਹੈ ਜੀ, ਇੱਕ ਤਿੰਨ ਮੀਟਰ ਦਾ ਪੀਸ ਹੈ। ਇਹਨਾਂ ਨੂੰ ਆਪਾਂ ਕਟਿੰਗ ਕਰਕੇ ਨਹੀਂ ਦੇ ਸਕਦੇ ਹੈਗੇ ਜੀ, ਜਿੰਨੀ ਕੱਟ ਹੁੰਦੀ ਆਪਾਂ ਓਨੇ ਹੀ ਦਿੰਦੇ ਆ। ਇਹ ਨਹੀਂ ਹੁੰਦਾ ਵੀ ਇਹ ਚੋਂ ਸ਼ਰਟ ਪੀਸ ਕੱਟ ਦਾਂਗੇ ਜਾਂ ਇਹ ਆਪਣਾ ਇਹਦੇ ਅਕੋਰਡਿੰਗ ਹੀ, ਮੀਟਰਾਂ ਦੇ ਅਕੋਰਡਿੰਗ ਹੀ ਆਪਾਂ ਤੁਹਾਨੂੰ ਦਿੰਦੇ ਹੈਗੇ, ਮੀਟਰਾਂ ਦੇ ਅਕੋਰਡਿੰਗ ਹੀ ਪੈਸੇ ਲੱਗਦੇ ਹੈਗੇ। ਢਾਈ ਮੀਟਰ ਦਾ ਸ਼ਰਟ ਪੀਸ ਹੈ ਤੇ ਇਹਦੇ ਵਿੱਚ ਇੱਕ ਤਿੰਨ ਮੀਟਰ। ਦੇਖੋ ਕਿੱਦਾਂ ਇੰਨਾ ਸੋਹਣਾ ਲੱਗ ਰਿਹਾ, ਜਿਵੇਂ ਪੇਂਟਿੰਗ ਹੋਈ ਹੁੰਦੀ ਹੈ। ਨੈਕਸਟ ਆ ਗਿਆ ਜੀ ਦੋ ਮੀਟਰ ਦਾ।
ਤੇ ਬਾਕੀ ਆ ਗਿਆ ਜੀ, ਲਓ ਜੀ, ਚਾਰ ਦਸ ਦਾ ਪੀਸ ਹੈ ਜੀ ਇਹ। ਉਸ ਤੋਂ ਬਾਅਦ ਆ ਗਿਆ ਜੀ ਦੋ ਵੀਹ। ਫਟਾਫਟ ਦੇਖੀ ਚੱਲਿਓ ਜੀ, ਦੂਰ ਜੇ ਕਰ ਲੈ ਕੈਮਰਾ ਬੇਟੇ, ਕਲੀਅਰ ਦਿਖ ਜਾਂਦਾ ਫਿਰ। ਤਿੰਨ ਵੀਹ ਦਾ। ਭੈਣਾਂ ਕਹਿੰਦੀਆਂ ਨੇ ਫਿਰ ਪ੍ਰਿੰਟ ਨਹੀਂ ਸਮਝ ਆਉਂਦੇ, ਫਿਰ ਮੈਸੇਜ ਕਰਦੇ ਨੇ। ਸੋਹਣੇ ਸੋਹਣੇ ਮੈਸੇਜ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਹੈਗੇ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਵੀਡੀਓ ਨੂੰ, ਆਪਣੇ ਦੂਜੀਆਂ ਭੈਣਾਂ ਤੱਕ ਸ਼ੇਅਰ ਕਰਿਆ ਕਰੋ ਤਾਂ ਜੋ ਸਾਰੇ ਫਾਇਦਾ ਉਠਾ ਸਕਣ। ਇਹ ਇੱਕ ਦੇਖੋ, ਇਹਦੇ ਵਿੱਚ ਇੱਕ ਨੱਬੇ ਦਾ ਪੀਸ ਆਇਆ ਸੀਗਾ, ਇੱਕ ਇਹ ਦੋ ਪਚਾਨਵੇਂ ਦਾ ਪੀਸ ਹੈਗਾ, ਮਤਲਬ ਸਿਰਫ ਦੋ ਇੰਚ ਘੱਟ ਤਿੰਨ ਇੰਚ ਤੋਂ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹਦੇ ਵਿੱਚ ਇਹ ਦੋ ਤੀਹ ਦਾ, ਤੇ ਇੱਕ ਇਹਦੇ ਵਿੱਚ ਸੋਲਾਂ ਇੰਚ ਦਾ ਪੀਸ ਅਲੱਗ ਤੋਂ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਸਾਢੇ ਪੰਜ ਮੀਟਰ ਦਾ, ਪੰਜ ਤੀਹ ਦਾ ਸੌਰੀ। ਤੇ ਨੈਕਸਟ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ ਤਿੰਨ ਸੱਠ ਦਾ ਪੀਸ ਹੈ ਜੀ। ਇਹ ਤਿੰਨ ਪੰਜਾਹ ਦਾ, ਇਹਦੇ ਕਾਫੀ ਹੈਗੇ ਸੀਗੇ ਇਹਦੇ ਵਿੱਚ, ਇੱਕ ਤਿੰਨ ਪੰਜਾਹ ਦੇ ਹੀ ਮੇਰੇ ਕੋਲੇ ਭੈਣਾਂ ਦੇ ਮੈਸੇਜ ਆ ਰਹੇ ਸੀ, ਭੈਣੋ ਇਹੀ ਰਹਿ ਗਿਆ ਇਹਦੇ ਵਿੱਚ ਸਾਢੇ ਤਿੰਨ ਮੀਟਰ ਵਾਲਾ ਆਪਣੇ ਕੋਲ। ਇਹ ਵੀ ਸਾਢੇ ਤਿੰਨ ਮੀਟਰ ਦਾ ਹੈਗਾ ਜੀ। ਜੇ ਤੁਸੀਂ ਇਹਦੇ ਨਾਲ ਮੈਚਿੰਗ ਕਰਵਾਉਣੀ ਹੈ, ਦੇਖੋ ਕਿੰਨੀ ਪ੍ਰੋਪਰ ਮੈਚਿੰਗ ਹੋਈ ਹੋਈ ਹੈ, ਬਹੁਤ ਸੋਹਣੀ। ਤੇ ਉਸ ਤੋਂ ਬਾਅਦ ਆ ਗਿਆ ਜੀ ਤਿੰਨ ਮੀਟਰ ਦਾ, ਤੇ ਤਿੰਨ, ਹਾਂਜੀ ਹਾਂਜੀ ਆਂਟੀ ਰੱਖ ਦਿਓ ਇਹਨੂੰ, ਤਿੰਨ ਵੀਹ ਦਾ ਹੈ ਜੀ।
ਇਹ ਵਿੱਚ ਲਪੇਟ ਆ ਗਿਆ।
ਤੇ ਉਸ ਤੋਂ ਬਾਅਦ ਆ ਗਿਆ ਜੀ ਸਾਢੇ ਤਿੰਨ ਮੀਟਰ ਦਾ। ਬੜੇ ਸੋਹਣੇ ਸੋਹਣੇ ਕਲਰ ਹੈਗੇ ਇਹਦੇ ਵਿੱਚ। ਦੇਖੋ ਜੀ, ਇੱਕ ਢਾਈ ਮੀਟਰ ਦਾ ਪੀਸ ਹੈਗਾ ਆਪਣੇ ਕੋਲੇ, ਇੱਕ ਇਹਦੇ ਵਿੱਚ ਦੋ ਅੱਸੀ ਦਾ। ਕਲਰ ਫਰਕ ਨਹੀਂ ਲੱਗ ਰਿਹਾ ਹੈਗਾ? ਫਰਕ ਹੈ, ਦੋਨੋਂ ਅਲੱਗ-ਅਲੱਗ ਨੇ ਜੀ। ਇਹ ਡਾਰਕ ਲਾਈਟ ਦਾ ਹੈਗਾ, ਥੋੜਾ ਹਲਕਾ ਜਿਹਾ ਫਰਕ ਹੈਗਾ, ਸ਼ਰਟ ਪੀਸ ਹੀ ਨੇ ਇਹ। ਉਸ ਤੋਂ ਬਾਅਦ ਆ ਗਿਆ ਜੀ ਇੱਕ ਸਾਢੇ ਚਾਰ ਮੀਟਰ ਦਾ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆਇਆ। ਤੇ ਉਸ ਤੋਂ ਬਾਅਦ ਆ ਗਿਆ ਜੀ ਵਾਈਟ ਦੇ ਵਿੱਚ ਤਿੰਨ ਤੀਹ ਦਾ ਪੀਸ ਹੈ, ਇੱਕ ਇਹਦੇ ਵਿੱਚ ਤਿੰਨ ਦਾ ਪੀਸ ਹੈ। ਉਸ ਤੋਂ ਬਾਅਦ ਆ ਗਿਆ ਜੀ ਚਾਰ ਸੱਤਰ ਦਾ। ਇਹਦੇ ਵਾਸਤੇ ਭੈਣਾਂ ਦੇ ਬਹੁਤ ਮੈਸੇਜ ਆਏ ਸੀਗੇ, ਇਹ ਦੁਬਾਰਾ ਦੁਬਾਰਾ ਰਿਪੀਟ ਹੋ ਰਹੇ ਨੇ ਜੀ ਉਹੀ ਕਲਰ। ਤੁਹਾਡਾ ਇੰਨਾ ਵਧੀਆ ਰਿਸਪੌਂਸ ਹੈ ਜੀ, ਸ਼ਾਮ ਤੱਕ ਰਹਿੰਦੇ ਨਹੀਂ ਹੈਗੇ, ਸਾਰੇ ਸੋਲਡ ਆਊਟ ਹੋ ਜਾਂਦੇ ਹੈਗੇ। ਜਦੋਂ ਵੀ ਅਸੀਂ ਵੀਡੀਓ ਪਾਉਂਦੇ ਹਾਂ ਘੰਟੇ ਕੁ ਬਾਅਦ ਹੀ ਬਹੁਤ ਵਧੀਆ ਰਿਸਪੌਂਸ ਹੈਗਾ। ਤੇ ਜਲਦੀ ਜਲਦੀ ਵੀਡੀਓ ਦੇਖਿਆ ਕਰੋ। ਪ੍ਰਿੰਟ ਦਿਖਾ ਦਿੰਨੀ ਆ ਮੈਂ ਤੁਹਾਨੂੰ, ਤਿੰਨ ਤੀਹ ਦਾ ਤੇ ਦੋ ਦਸ ਦਾ, ਪ੍ਰੋਪਰ ਸੂਟ ਬਣ ਜੂਗਾ। ਇਹਦੇ ਵਿੱਚ ਇੱਕ ਕਲਰ ਇਹ ਹੈਗਾ ਗ੍ਰੇ ਵਾਲਾ, ਇਹ ਇੱਕ ਦੋ ਸੱਠ ਦਾ, ਇੱਕ ਦੋ ਪੰਜਾਹ ਦਾ, ਇਹ ਵੀ ਪੂਰਾ ਸੂਟ ਬਣ ਜੂਗਾ ਜੀ। ਮਸਟਰਡ ਦੇ ਵਿੱਚ ਇੱਕ ਇੱਕ ਪੀਸ ਮੈਂ ਖੋਲ ਕੇ ਦਿਖਾ ਦਿੰਨੀ ਆ, ਕਿਉਂਕਿ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਆ ਜੀ ਵੀ ਦਿਖਾਇਆ ਕਰੋ ਖੋਲ ਕੇ ਥੋੜਾ ਜਿਹਾ ਇੱਕ। ਇਹਦੇ ਵਿੱਚ ਇੱਕ ਦੋ ਮੀਟਰ ਦਾ, ਇੱਕ ਤਿੰਨ ਚਾਲੀ ਦਾ, ਇਹ ਪੰਜ ਚਾਲੀ ਹੋ ਗਿਆ ਜੀ।
ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹਦੇ ਵਿੱਚ ਇੱਕ ਤਿੰਨ ਵੀਹ ਦਾ ਪੀਸ ਹੈ, ਇੱਕ ਅੱਧਾ ਮੀਟਰ ਦਾ ਜੀ, ਜੇ ਕਿਸੇ ਨੇ ਐ ਬਣਾ ਸਕਦੇ ਹੋਗੇ। ਤੇ ਇੱਕ ਸਾਢੇ ਚਾਰ ਮੀਟਰ ਦਾ ਹੈਗਾ, ਜੇ ਇਹਦੇ ਨਾਲ ਪੰਜ ਮੀਟਰ ਲੈਣਾ ਚਾਹੁੰਦੇ ਤਾਂ ਤਾਂ ਵੀ ਲੈ ਸਕਦੇ ਹੋਗੇ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹਦੇ ਵਿੱਚ ਇੱਕ ਦੋ ਮੀਟਰ ਦਾ ਪੀਸ ਹੈ, ਇੱਕ ਢਾਈ ਮੀਟਰ ਦਾ ਪੀਸ ਹੈਗਾ, ਚਾਰ ਪੰਤਾਲੀ ਬਣ ਗਿਆ ਜੀ ਇਹ। ਉਸ ਤੋਂ ਬਾਅਦ ਆ ਗਿਆ ਲਾਈਟ ਜਿਹਾ ਪਿਸਤਾ ਸ਼ੇਡ, ਚਾਰ ਦਸ ਦਾ ਪੀਸ ਹੈ, ਇੱਕ ਤਿੰਨ ਦਸ ਦਾ ਪੀਸ ਹੈ ਜੀ ਇਹਦੇ ਵਿੱਚ। ਲਓ ਜੀ, ਇਹ ਵਾਲੇ ਮੈਸੇਜ ਬਹੁਤ ਆਏ ਸੀ ਇਸ ਸੂਟ ਵਾਸਤੇ। ਲਓ ਜੀ, ਦੁਬਾਰਾ ਤੋਂ ਫਿਰ ਚਾਰ ਮੀਟਰ ਦਾ ਤੁਹਾਡੇ ਲਈ, ਚੈੱਕ ਕਰੀ ਚੱਲੋ ਜੀ। ਇਹਦੇ ਵਿੱਚ ਇਹ ਇੱਕ ਤੀਹ ਦਾ ਆਇਆ ਜੀ। ਹੋ ਸਕਦਾ ਕੋਈ ਰਿਪੀਟ ਵੀ ਹੋ ਜੇ, ਤੁਸੀਂ ਆਪ ਧਿਆਨ ਨਾਲ ਦੇਖ ਲਿਆ ਕਰੋ, ਕਈ ਵਾਰ ਰਿਪੀਟ ਹੋ ਜਾਂਦਾ, ਕੋਈ ਸਾਨੂੰ ਨਹੀਂ ਪਤਾ ਚੱਲਦਾ ਹੈਗਾ, ਤਾਂ ਤੁਸੀਂ ਕਹਿ ਕੇ ਵੀ ਇਹਦੇ ਵਿੱਚ ਹੈਗਾ ਜੀ। ਇਹ ਇੱਕ ਸੱਠ ਦਾ ਤੇ ਇੱਕ ਮੀਟਰ ਦਾ ਜੀ, ਦੋ ਸੱਠ ਬਣਦਾ ਇਹ। ਉਸ ਤੋਂ ਬਾਅਦ ਆ ਗਿਆ ਜੀ ਇੱਕ ਚਾਲੀ ਦਾ ਪੀਸ ਹੈ, ਇੱਕ ਨੱਬੇ ਦਾ ਪੀਸ ਹੈ ਜੀ। ਤੇ ਦੇਖੋ ਕਿੰਨਾ ਪਿਆਰਾ ਜਿਹਾ ਕਲਰ ਆਇਆ, ਦੋ ਸੱਤਰ ਦਾ, ਇਹ ਇੱਕ ਪੈਂਤੀ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ ਦੋ ਤੀਹ ਦਾ, ਕਿੰਨਾ ਸੋਹਣਾ, ਇਹਦੇ ਨਾਲ ਬਹੁਤ ਸੋਹਣੀ ਕਲਰ ਦੀ ਉਹ ਲਾ ਕੇ ਬਾਟਮ ਬਹੁਤ ਸੋਹਣੀ ਮੈਚਿੰਗ ਬਣੂਗੀ ਇਹ ਸੂਟ ਦੀ। ਤੇ ਉਸ ਤੋਂ ਬਾਅਦ ਆ ਗਿਆ ਜੀ ਦੋ ਮੀਟਰ, ਇਹਦੇ ਵਿੱਚ ਇੱਕ ਦੋ ਮੀਟਰ, ਹਾਂਜੀ ਇਹਦੇ ਵਿੱਚ ਵੀ ਦੋ ਮੀਟਰ ਦਾ ਪੀਸ ਹੈਗਾ। ਦੇਖੋ ਜੀ, ਇਹ ਦੋ ਅੱਸੀ ਦਾ ਪੀਸ ਹੈ ਜੀ। ਤੇ ਇਹਦੇ ਵਿੱਚ ਇੱਕ ਆ ਪ੍ਰਿੰਟ ਦੇ ਵਿੱਚ ਇੱਕ ਇਹ ਕਲਰ ਆ ਗਿਆ, ਢਾਈ ਮੀਟਰ ਦੀ ਸ਼ਰਟ ਪੀਸ ਆ ਗਿਆ ਜੀ ਇਹ। ਉਸ ਤੋਂ ਬਾਅਦ ਆ ਗਿਆ ਜੀ ਦੋ ਤੀਹ ਦਾ, ਤੇ ਇਹ ਵਾਲਾ ਆ ਗਿਆ ਜੀ ਇੱਕ ਸੱਠ ਦਾ। ਛੋਟਾ ਪੀਸ ਹੈ ਬਟ ਬੜਾ ਪਿਆਰਾ। ਹੋ ਸਕਦਾ ਹੈ ਨੈਕਸਟ ਵਾਲੀ ਵੀਡੀਓ ਦੇ ਵਿੱਚ ਆਪਣੇ ਕੋਈ ਕੋਲ ਆ ਜੇ, ਨੈਕਸਟ ਫੈਬ ਕੋਈ ਹੈ ਨਾ ਆ ਜੇ ਕੋਈ ਐਦਾਂ ਦਾ। ਇਹ ਢਾਈ ਮੀਟਰ ਦਾ ਸ਼ਰਟ ਪੀਸ ਹੈਗਾ ਜੀ, ਪਰਪਲ ਬਾਟਮ ਨਾਲ ਬੜਾ ਸੋਹਣਾ ਬਣੂਗਾ। ਤੇ ਇਹ ਦੇਖੋ, ਤੇ ਉਸ ਤੋਂ ਬਾਅਦ ਇਹਦੇ ਨਾਲ ਦਾ ਪਰਪਲ ਨਾਲ ਦਾ ਇੱਕ ਇਹ ਗ੍ਰੀਨ ਦੇ ਵਿੱਚ ਹੈਗਾ ਜੀ, ਦੋ ਨੱਬੇ ਦਾ ਪੀਸ ਹੈ ਤੇ ਇਹ ਇੱਕ ਨੱਬੇ ਦਾ ਪੀਸ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਢਾਈ ਮੀਟਰ ਦਾ, ਤੇ ਇਹ ਸ਼ਰਟ ਪੀਸ ਆ ਗਿਆ ਜੀ ਭੈਣੋ ਦੁਬਾਰਾ ਦੋ ਪੰਤਾਲੀ ਦਾ। ਲਓ ਜੀ, ਇਹਦੇ ਵਿੱਚ ਇੱਕ ਕਲਰ ਇਹ ਆ ਗਿਆ ਜੀ, ਕਿੰਨਾ ਪਿਆਰਾ ਜਿਹਾ ਕਲਰ ਹੈ, ਦੋ ਮੀਟਰ ਦਾ ਡਿਜੀਟਲ ਜਿਹਾ ਪ੍ਰਿੰਟ ਹੈਗਾ, ਪੇਂਟਿੰਗ ਲੱਗ ਰਹੀ ਹੈ। ਦੇਖੋ ਵਾਈਟ ਦੇ ਵਿੱਚ, ਜਿਹੜੀਆਂ ਭੈਣਾਂ ਵਾਈਟ ਦੇ ਵਿੱਚ ਜਾਣਾ ਚਾਹੁੰਦੀਆਂ ਨੇਗੀਆਂ, ਦੋ ਮੀਟਰ ਦਾ ਸ਼ਰਟ ਪੀਸ ਹੈ। ਤੇ ਲਓ ਜੀ, ਇੱਕ ਲਾਈਟ ਬੇਸ ਦੇ ਵਿੱਚ ਇਹ ਆ ਗਿਆ ਦੋ ਸੱਤਰ ਦਾ ਪੀਸ। ਲਓ ਜੀ, ਬਲੈਕ ਦੇ ਵਿੱਚ ਇੱਕ ਹੋਰ ਤੁਹਾਡੇ ਲਈ ਤਿੰਨ ਪੈਂਹਠ ਦਾ ਪੀਸ ਹੈ, ਇਸ ਪ੍ਰਿੰਟ ਦੇ ਵਿੱਚ ਸਾਢੇ ਤਿੰਨ ਮੀਟਰ the and ਦੋ ਸੱਤਰ ਦਾ।
ਤੇ ਨੈਕਸਟ ਆ ਗਿਆ ਜੀ ਤਿੰਨ ਪਚਾਨਵੇਂ ਦਾ। ਇਹਦੇ ਵਿੱਚ ਸਿਰਫ ਦੋ ਇੰਚ ਘੱਟ ਹੈ ਜੀ ਚਾਰ ਮੀਟਰ ਤੋਂ। ਆਪਾਂ ਨੇ ਜਿੰਨਾ ਹੁੰਦਾ ਓਨਾ ਹੀ ਲਗਾਉਣਾ ਹੁੰਦਾ, ਆਪਾਂ ਪੂਰਾ ਚਾਰ ਨਹੀਂ ਲਾਵਾਂਗੇ, ਸਿਰਫ ਦੋ ਇੰਚ। ਚਾਰ ਤੀਹ ਦਾ ਹੈ ਜੀ ਤੇ ਦੋ ਮੀਟਰ ਦਾ ਪੀਸ ਹੈ ਤੇ ਦੋ ਸੱਠ ਦਾ ਪੀਸ ਹੈ ਜੀ। ਉਸ ਤੋਂ ਬਾਅਦ ਦੇਖੋ ਕਿੰਨਾ ਸੋਹਣਾ ਜਿਹਾ ਕਲਰ ਆਇਆ ਹੈਗਾ ਇਹ, ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈ। ਤਿੰਨ ਪੈਂਤੀ ਦਾ। ਇਹਦੇ ਨਾਲ ਦਾ ਇੱਕ ਇਹ ਆ ਗਿਆ ਜੀ। ਲਓ, ਪੂਰਾ ਸੂਟ ਹੀ ਬਣ ਗਿਆ ਇਹ, ਪ੍ਰੋਪਰ ਪੂਰਾ ਸੂਟ ਹੀ ਬਣ ਗਿਆ ਇਹ। ਇਹਦੇ ਵਿੱਚ ਇਹ ਤਿੰਨ ਪੈਂਤੀ ਦਾ ਸਵਾ ਤਿੰਨ ਮੀਟਰ ਦਾ ਪੀਸ ਆ ਗਿਆ ਇੱਕ ਆਪਣੇ ਕੋਲ, ਇਹਦੇ ਵਿੱਚ ਦੋ ਸੱਤਰ ਦਾ ਪੀਸ ਆ ਗਿਆ ਜੀ। ਪੂਰਾ ਸੂਟ ਬਣ ਗਿਆ ਇਹ। ਲਓ ਜੀ, ਮਹਿੰਦੀ ਕਲਰ ਵਾਸਤੇ ਭੈਣਾਂ ਦੇ ਮੈਸੇਜ ਆ ਰਹੇ ਸੀ। ਲਓ ਭੈਣੋ, ਮਹਿੰਦੀ ਵੀ ਆ ਗਿਆ ਜੀ, ਦੋ ਮੀਟਰ ਦਾ ਪੀਸ, ਜਿਨ੍ਹਾਂ ਨੂੰ ਮਹਿੰਦੀ ਚਾਹੀਦਾ। ਕਿੰਨਾ ਸੋਹਣਾ ਜਿਹਾ ਪ੍ਰਿੰਟ ਆਇਆ ਦੇਖੋ, ਤਿੰਨ ਮੀਟਰ ਤੇ ਤਿੰਨ ਮੀਟਰ। ਤੇ ਨੈਕਸਟ ਇਹ ਵਾਲਾ ਆ ਗਿਆ ਜੀ, ਇਹ ਪੂਰਾ ਸੂਟ ਆ ਗਿਆ ਜੀ ਹੁਣ ਆਪਣੇ ਕੋਲ ਇਸ ਪ੍ਰਿੰਟ ਦੇ ਵਿੱਚ, ਇੱਕ ਦੋ ਅੱਸੀ ਦਾ, ਇੱਕ ਢਾਈ ਮੀਟਰ ਦਾ। ਇਹਦੇ ਵਿੱਚ ਨੈਕਸਟ ਕਲਰ ਇਹ ਵਾਲਾ ਦੇਖੋ ਕਿੰਨਾ ਸੋਹਣਾ, ਇਹਦੇ ਵਿੱਚ ਕਲਰ ਬਹੁਤ ਸੋਹਣੇ ਆਏ ਨੇ ਇਸ ਵਾਰ ਆਪਣੇ ਕੋਲ, ਇਹਦੇ ਵਿੱਚ ਪ੍ਰਿੰਟ ਬਹੁਤ ਆ ਚੁੱਕੇ ਨੇਗੇ। ਇੱਕ ਤੀਹ ਦਾ ਤੇ ਦੋ ਚਾਲੀ ਦਾ, ਤੇ ਇੱਕ ਆਹ ਵਾਲਾ ਹੋ ਗਿਆ ਜੀ ਦੋ ਚਾਲੀ ਦਾ। ਇਹ ਸਾਰੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇਗੇ। ਜਿਹੜਾ ਸੂਟ ਵੀ ਤੁਸੀਂ ਲੈਣਾ ਚਾਹੁੰਦੇ ਹੋ, ਫਾਸਟਲੀ ਆਰਡਰ ਬੁੱਕ ਕਰਿਓ, ਕਿਉਂਕਿ ਬਹੁਤ ਜਲਦੀ ਸਟਾਕ ਕਲੀਅਰ ਹੁੰਦਾ ਇਹ ਵਾਲਾ। ਤੁਹਾਡਾ ਰਿਸਪੌਂਸ ਹੀ ਇੰਨਾ ਵਧੀਆ, ਪਿਆਰ ਹੀ ਇੰਨਾ ਵਧੀਆ ਮਿਲ ਰਿਹਾ ਜੀ। ਇੱਕ ਸੌ ਪੱਚੀ ਰੁਪਏ ਪਰ ਮੀਟਰ, ਛੇ ਸੌ ਪੱਚੀ ਦਾ ਸੂਟ ਹੈ ਜੀ ਪੂਰਾ। ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਸਿਰਫ ਅੱਧਾ ਘੰਟਾ ਤੁਹਾਡਾ ਸੂਟ ਹੈ ਜਿਹੜਾ ਅਸੀਂ ਹੋਲਡ ਕਰਕੇ ਰੱਖ ਸਕਦੇ ਹਾਂ। ਅੱਧੇ ਘੰਟੇ ਦੇ ਵਿੱਚ ਤੁਸੀਂ ਪੇਮੈਂਟ ਡਨ ਕਰੋਗੇ ਤਾਂ ਤੁਹਾਨੂੰ ਸੂਟ ਤੁਹਾਡਾ ਡਿਸਪੈਚ ਕਰ ਦਿੱਤਾ ਜਾਊਗਾ। Thank you ਜੀ।